ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਵੀ ਦੇਵਤਾਵਾਂ ਤੇ ਸ਼ਨੀ ਆਦਿ ਦੀ ਪੂਜਾ ਕਰਨ ਨਾਲ ਕਦੇ ਵੀ ਉਧਾਰ ਨਹੀਂ ਹੋ ਸਕਦਾ। ਕੇਵਲ ਸਮਾਂ, ਪੈਸਾ ਤੇ ਜੀਵਨ ਹੀ ਬਰਬਾਦ ਹੁੰਦਾ ਹੈ, ਜਦੋਂ ਕਿ ਈਸ਼ਵਰ ਵਾਹਿਗੁਰੂ ਦਾ ਨਾਮ ਜਪਣ ਨਾਲ ਸਭ ਕੁਝ ਪ੍ਰਾਪਤ ਹੁੰਦਾ ਹੈ। ਇੱਕ ਦਿਨ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਆਂਧਰਾ ਪ੍ਰਦੇਸ਼ ਦੇ ਕੁੜੱਪਾ ਨਗਰ ਵਿੱਚ ਪਹੁੰਚੇ, ਉੱਥੋਂ ਦੇ ਲੋਕ ਸ਼ਨੀ ਦੇਵਤਾ ਦੀ ਪੂਜਾ ਕਰਦੇ ਹੋਏ ਆਪਣੇ ਲਈ ਕੁਝ ਕਾਮਨਾ ਕਰਦੇ ਸਨ। ਉਹਨਾਂ ਦਾ ਵਿਸ਼ਵਾਸ ਸੀ ਉਹਨਾਂ ਦੀ ਮੁਸੀਬਤ ਸ਼ਨੀ ਦੇਵਤਾ ਆਪਣੇ ਉੱਪਰ ਲੈ ਲਵੇਗਾ ਤੇ ਉਹਨਾਂ ਨੂੰ ਧਨੀ ਹੋਣ ਦਾ ਵਰਦਾਨ ਦੇਵੇਗਾ। ਉਸ ਲਈ ਕਿਵਦੰਤੀਆਂ ਵੀ ਪ੍ਰਚਲਿਤ ਸੀ ਕਿ ਸ਼ਨੀ ਆਪ ਪੁਰਸ਼ਾਰਥੀ ਨਹੀਂ ਸੀ, ਉਹ ਆਲਸ ਯੁਕਤ ਜੀਵਨ ਜੀਣ ਦਾ ਆਦੀ ਸੀ, ਜਿਸ ਦੇ ਕਾਰਨ ਉਸ ਦਾ ਜੀਵਨ ਦੜੀਤਾ ਤੇ ਮੈਲਾ ਕੁਚੈਲਾ ਗੰਦਾ ਬਣਿਆ ਰਹਿੰਦਾ ਸੀ। ਉਹ ਪੈਸਾ ਅਰਜਿਤ ਕਰਨ ਦੀ ਸਮਰੱਥਾ ਨਹੀਂ ਰੱਖਦਾ ਸੀ। ਉਸ ਦੀਆਂ ਭਾਬੀਆਂ ਨੇ ਉਸ ਨੂੰ ਦੁਤਕਾਰ ਕੇ ਜੀਣ ਮਾਤਰ ਲਈ ਨਿਮਨ ਸ਼੍ਰੇਣੀ ਦੇ ਵਸਤਰ, ਬਰਤਨ, ਭੋਜਨ, ਨਿਵਾਸ ਆਦਿ ਦੇ ਦਿੱਤਾ ਸੀ, ਜਿਸ ਦੇ ਨਾਲ ਉਸ ਦਾ ਗੁਜ਼ਾਰਾ ਹੋ ਜਾਵੇ। ਇਸ ਪ੍ਰਕਾਰ ਉਹ ਤਰਸ ਦਾ ਪਾਤਰ ਬਣ ਕੇ ਹਮੇਸ਼ਾ ਪਛਤਾਵਾ ਭਰਿਆ ਜੀਵਨ ਜੀਂਦਾ ਰਿਹਾ। ਪਰ ਉਸ ਦੇ ਮਰਨ ਦੇ ਬਾਅਦ ਸਮਾਜ ਨੇ ਉਸ ਨੂੰ ਗਰੀਬੀ ਦਾ ਦੇਵਤਾ ਸਵੀਕਾਰ ਕਰ ਲਿਆ, ਜਿਸ ਦੇ ਅਨੁਸਾਰ ਲੋਕ ਉਸ ਦੀ ਪੂਜਾ ਕਰਕੇ ਅਰਦਾਸ ਕਰਦੇ ਹਨ, ਹੇ ਸ਼ਨੀ ਦੇਵਤੇ, ਸਾਡੀ ਦਰਿਦਰਤਾ ਨੂੰ ਹਰ ਲੈ, ਅਸੀਂ ਸੰਪੰਨ ਬਖਤਾਵਰ ਹੋ ਸਕੀਏ। ਗੁਰੂ ਜੀ ਨੇ ਉਹਨਾਂ ਦੇ ਇਸ ਭੋਲੇਪਨ ਉੱਤੇ ਹੈਰਾਨੀ ਜਤਾਈ ਤੇ ਕਿਹਾ, ਜੋ ਵਿਅਕਤੀ ਆਪ ਦੂਸਰਿਆਂ ਦੇ ਤਰਸ ਉੱਤੇ, ਦਇਆ ਉੱਤੇ ਗਰੀਬੀ ਦਾ ਜੀਵਨ ਜੀਂਦਾ ਰਿਹਾ ਹੈ, ਉਹ ਆਪਣੇ ਭਗਤਾਂ ਦੀ ਕਿਸ ਪ੍ਰਕਾਰ ਦੀ ਸਹਾਇਤਾ ਕਰ ਸਕਦਾ ਹੈ? ਕਿ ਸਰਵ ਸ਼ਕਤੀਮਾਨ ਪ੍ਰਭੂ ਦੇ ਰਹਿੰਦੇ ਲੋਕਾਂ ਨੂੰ ਇੱਕ ਛੋਟੇ ਪ੍ਰਾਣੀ ਦੇ ਅੱਗੇ ਭਿਕਸ਼ਾ ਲਈ ਹੱਥ ਨਹੀਂ ਪਸਾਰਨੇ ਚਾਹੀਦੇ, ਜਦੋਂ ਕਿ ਸਭ ਜਾਣਦੇ ਹਨ ਕਿ ਉਹ ਆਪ ਬਹੁਤ ਕਠਿਨਤਾ ਵੱਲੋਂ ਜੀਵਨ ਵਿਆਪਨ ਕਰਦਾ ਰਿਹਾ। ਇਸ ਤੋਂ ਕੁਝ ਵੀ ਪ੍ਰਾਪਤੀ ਹੋਣ ਵਾਲੀ ਨਹੀਂ, ਸਗੋਂ ਆਪਣਾ ਸਮਾਂ ਤੇ ਸ਼ਕਤੀ ਵਿਅਰਥ ਨਸ਼ਟ ਕਰ ਰਹੇ ਹੋ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਕੁਦਰਤ ਦੇ ਨਿਯਮਾਂ ਤੋਂ ਜਾਣੂ ਕਰਾਉਂਦੇ ਹੋਏ ਕਿਹਾ, ਸਰਵ ਆਦਰਯੋਗ ਸੱਚ ਸਿਧਾਂਤ ਇਹ ਹੈ ਕਿ ਜੋ ਜਿਸ ਇਸ਼ਟ ਦੀ ਅਰਾਧਨਾ ਕਰੇਗਾ, ਉਹ ਉਸੇ ਵਰਗਾ ਹੀ ਹੋ ਜਾਵੇਗਾ।
ਅਰਥਾਤ ਸਾਧਕ ਨੂੰ ਉਹੀ ਸਵਰ ਰੂਪ ਤੇ ਉਹੀ ਸੁਭਾਅ ਆਦਤਾਂ ਮਿਲਣਗੀਆਂ ਜੋ ਉਸ ਦੇ ਇਸ਼ਟ ਦੀਆਂ ਹੋਣਗੀਆਂ। ਮੰਤਵ ਇਹ ਹੈ ਕਿ ਤੁਸੀਂ ਸ਼ਨੀ ਦੇਵ ਜੀ ਦੇ ਜੀਵਨ ਤੇ ਉਸ ਦੇ ਚਰਿੱਤਰ ਨੂੰ ਤਾਂ ਜਾਣਦੇ ਹੀ ਹੋ, ਬਸ ਤੁਸੀਂ ਸਮਝ ਲਵੋ ਕਿ ਉਸ ਦੀ ਆਰਾਧਨਾ ਕਰਨ ਵਾਲਾ ਉਹੋ ਜਿਹਾ ਹੀ ਦਰਿਦਰੀ, ਕੁਚੈਲ ਤੇ ਆਲਸੀ ਹੋ ਜਾਵੇਗਾ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਲੋਕਾਂ ਨੂੰ shani devta da khandan ਕਰਦੇ ਹੋਏ ਸੱਚ ਦੇ ਰਾਹ ਉੱਤੇ ਤੋਰਿਆ। ਕਿਹਾ ਕਿ ਤੁਸੀਂ ਇੱਕੋ ਸੱਚੇ ਪਰਮਾਤਮਾ ਦੀ ਪੂਜਾ ਕਰੋ ਤੇ ਸੱਚ ਦੇ ਮਾਰਗ ਉੱਤੇ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।